ਅੱਜ ਕਿਸਾਨਾਂ ਵੱਲੋਂ 7 ਵਜੇ ਤੋਂ ਲੈ ਕੇ 4 ਵਜੇ ਦਾ ਜਿਹੜੀ ਬੰਦ ਦਾ ਸੱਦਾ ਦਿੱਤਾ ਗਿਆ ਸੀ, ਪੰਜਾਬ ਬੰਦ ਦਾ, ਪਰ ਉਸੇ ਚੀਜ਼ ਨੂੰ ਲੈ ਕੇ ਅੱਜ ਅਸੀਂ ਲੁਧਿਆਣਾ ਦੇ ਬੱਸ ਸਟੈਂਡ ਤੇ ਪਹੁੰਚੇ ਹਾਂ। 4 ਵਜੇ ਤੋਂ ਵੱਧ ਦਾ ਸਮਾਂ ਹੋ ਗਿਆ, ਬੱਸਾਂ ਚੱਲਣੀਆਂ ਸ਼ੁਰੂ ਹੋ ਚੁੱਕੀਆਂ। ਤਸਵੀਰਾਂ ਲੁਧਿਆਣਾ ਦੇ ਬੱਸ ਅੱਡੇ ਦੀ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਬੱਸਾਂ ਚੱਲਣੀਆਂ ਸ਼ੁਰੂ ਹੋ ਗਈਆਂ। ਇੱਥੇ ਜਿਹੜੇ ਲੋਕ ਨੇ ਉਹ ਵੀ ਇੱਥੇ ਇੰਤਜ਼ਾਰ ਜਿਹੜੇ ਕਰ ਰਹੇ ਸੀ, ਉਹਨਾਂ ਦਾ ਵੀ ਇੰਤਜ਼ਾਰ ਜਿਹੜਾ ਕਿਤੇ ਨਾ ਕਿਤੇ ਜਿਹੜਾ ਖਤਮ ਹੁੰਦਾ ਦਿਖਾਈ ਦੇ ਰਿਹਾ। ਇੱਥੇ ਕੁਝ ਲੋਕ ਖੜੇ ਨੇ।
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ। ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ, ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਉਹਨਾਂ ਨਾਲ ਗੱਲਬਾਤ ਕਰਾਂਗੇ, ਕਿੱਥੋਂ ਆਏ ਸੀ ਤੇ ਕਿੱਥੇ ਜਾਣਾ, ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਖੜੇ ਨੂੰ, ਗੱਲਬਾਤ ਕਰਾਂਗੇ। ਹਾਂਜੀ, क्या नाम है जी आपका?
ब्रजेश यादव।
कहाँ से आए हो, कहाँ जाना?
मैं हब्बोवाल से आया हूँ।
हैबोवाल से आए हो।
हाँ जी।
तो कहाँ जाना?
जाना है बस अड्डे। बस अड्डे तो आए हैं अभी जाने के लिए। ट्रेन जाना है अम्बाला।
कहाँ पे जाना, कहाँ? अम्बाला जाना।
हाँ जी।
तो अच्छा, अम्बाला जाना, आपको कितने देर हो गए जो वेट करते हुए, कितना?
कम से कम अभी 2-3 घंटे से वेट कर रहा हूँ।
वेट कर रहे हो?
हाँ जी।
अच्छा, आज मालूम था कि पंजाब बंद है?
आज तो मैं मालूम नहीं था हम लोग को।
और भी लोग हैं, इनसे भी बात। हाँ जी, क्या नाम है?
राजेश कुमार यादव जी।
अच्छा, कितने घंटे से खड़े?
यहाँ पर 3-4 घंटे हो गए हैं, अम्बाले जाने के लिए बैठे हुए हैं। यहाँ पर आने के बाद पता लगा है कि आज पंजाब बंद है। तो आप बोलो हम सब कहाँ जाएं? जब रूम
अच्छा, कितनी मुश्किल कितनी आई जैसे आप?
बहुत मुश्किल आया सर, बहुत मुश्किल आया सर।
बहुत मुश्किल है, सुबह से अभी तक मुश्किल है।
सुबह से खाना पीना भी टेंशन है हो रहा है यहाँ पे,
अच्छा।
अब गरीब बंदे कहाँ जाएं, क्या खाएं, यही बात है ना।
इसलिए अब तो लेट चल रहा है गाड़ी, तो क्या किया जाए।
गरीब बंदे को तो कुछ नहीं है। हाँ, हमारे को तो नुकसान।
अच्छा, आज मालूम था आपको पंजाब बंद है आज?
जब आ गए हैं यहाँ पर तब मालूम पड़ा है कि आज पंजाब बंद है। हमारे सबको कौन सा मैसेज देने वाला है कि हम हमारे को पंजाब बंद है। हाँ जी।
ਜੀ ਬਿਲਕੁਲ, ਲੋਕਾਂ ਨੂੰ ਨਹੀਂ ਪਤਾ, ਪਰ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਪਰ ਲੋਕੀ ਇੱਥੇ ਜਿਹੜੇ ਪਹੁੰਚਣ ਜਿਹੜੇ ਸ਼ੁਰੂ ਹੋ ਗਏ ਨੇ, ਹੋਰ ਵੀ ਲੋਕਾਂ ਨਾਲ ਇੱਥੇ ਗੱਲਬਾਤ ਕਰਾਂਗੇ। ਤਸਵੀਰਾਂ ਤੁਹਾਨੂੰ ਲੁਧਿਆਣਾ ਬੱਸ ਸਟੈਂਡ ਦੇ ਵਿੱਚ ਜਿਹੜੀਆਂ ਦਿਖਾ ਰਹੇ ਨੇ, ਲੋਕਾਂ ਦੇ ਇੱਥੇ ਆਣਾ ਜਾਣਾ ਸ਼ੁਰੂ ਹੋ ਗਿਆ, ਹਲਚਲ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਪਰ ਜੇਕਰ ਸਵੇਰ ਦੀ ਗੱਲ ਕਰੀਏ, ਸਵੇਰੇ ਇੱਥੇ ਜਿਹੜਾ ਕਿ ਸਵੇਰੇ ਬੱਸ ਸਟੈਂਡ ਦੀ ਗੱਲ ਕਰੀਏ, ਸਵੇਰੇ 7 ਵਜੇ ਤੋਂ ਲੈ ਕੇ ਜਿਹੜਾ 4 ਵਜੇ ਦਾ ਜਿਹੜਾ ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ ਸੀਗਾ। ਤੇ ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਜੀ।
ਅੱਛਾ, ਬੱਸਾਂ ਚੱਲਣੀਆਂ ਸ਼ੁਰੂ ਹੋ ਗਈਆਂ?
ਹੁਣੇ ਹੋਈਆਂ 4 ਵਜੇ।
ਅੱਛਾ, ਜੇਕਰ ਗੱਲ ਕਰੀਏ ਕਿ ਜਿਵੇਂ ਲੋਕਾਂ ਨੂੰ, ਕਈ ਲੋਕਾਂ ਨੂੰ ਨਹੀਂ ਪਤਾ ਸੀ, ਲੋਕ ਕਾਫੀ ਖੱਜਲ ਖੁਆਰ ਹੋ ਰਹੇ ਸੀਗੇ।
ਸਵਾਰੀ ਨਿਕਲੀ ਘੱਟ ਆਈ, ਅਸੀਂ ਵੀ ਹੁਣੇ ਚਲਾਈ, ਸਵੇਰ ਦੇ ਵਿਹਲੇ ਬੈਠੇ ਪਰੌਂਠੇ ਖਾ ਕੇ ਸੁੱਤੇ ਪਏ ਸੀਗੇ।
ਅੱਛਾ।
ਤੰਗ ਤਾਂ ਸਾਰੇ ਹੀ ਆ ਬਾਈ।
ਅੱਛਾ, ਕਿੰਨਾ ਕੁ ਅਸਰ, ਕਿੰਨਾ ਕੁ ਹੈ?
ਅਸਰ ਤਾਂ ਕਾਫੀ ਆ ਜੀ।
ਅੱਛਾ, ਕੋਈ ਨੁਕਸਾਨ ਵਗੈਰਾ?
ਨੁਕਸਾਨ ਹੀ ਨੁਕਸਾਨ ਆ, ਹੁਣ ਇੰਨੇ ਬੰਦੇ ਵਿਹਲੇ ਬੈਠੇ ਆ ਜੀ, ਸਾਰਾ ਨੁਕਸਾਨ ਹੀ ਆ ਜੀ।
ਜੀ ਬਿਲਕੁਲ, ਅਸੀਂ ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ। ਇੱਥੇ ਜਿਹੜੇ ਲੋਕ ਸੀ ਕਾਫੀ ਜਿਹੜੇ ਪਰੇਸ਼ਾਨ ਨਜ਼ਰ ਆ ਰਹੇ ਸੀ ਕਿ ਜੇਕਰ ਗੱਲ ਕਰੀਏ ਬੱਸਾਂ ਜਿਹੜੀਆਂ ਸਵੇਰੇ ਜਿਵੇਂ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਕਿਸਾਨਾਂ ਵੱਲੋਂ ਜਿਹੜਾ ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ, ਕਿਤੇ ਨਾ ਕਿਤੇ ਜੇ ਗੱਲ ਕਰ ਲੁਧਿਆਣੇ ਦੀ ਗੱਲ ਕਰੀਏ, ਕਈ ਜਗ੍ਹਾ ਦੇ ਵਿੱਚ ਜਿਹੜੀ ਕਿ ਲੋਕਾਂ ਤੇ ਕਿਸਾਨਾਂ ਵਿਚਾਲੇ ਜਿਹੜੀ ਕਿ ਧੱਕਾ ਮੁੱਕੀ ਜਿਹੜੀ ਦੇਖਣ ਨੂੰ ਮਿਲੀ, ਕਾਹ ਸੁਣੀ ਜਿਹੜੀ ਦੇਖਣ ਨੂੰ ਮਿਲੀ ਸੀ, ਪਰ ਹੁਣ 4 ਵਜੇ ਤੋਂ ਬਾਅਦ ਜਿਹੜਾ ਕਿ ਬੱਸਾਂ ਚੱਲਣੀਆਂ ਲੁਧਿਆਣਾ 'ਚ ਸ਼ੁਰੂ ਹੋ ਚੁੱਕੀਆਂ ਨੇ। ਜੇਕਰ ਗੱਲ ਕਰੀਏ ਇਹ ਜਿਹੜਾ ਕਿਸਾਨਾਂ ਵੱਲੋਂ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ, ਇਹ ਬੰਦ ਦਾ ਸੱਦਾ ਸਰਕਾਰਾਂ ਦੇ ਉੱਪਰ ਕਿੰਨਾ ਕੁ ਅਸਰ ਕਰੇਗਾ ਜਾਂ ਸਰਕਾਰਾਂ ਦੇ ਕਿਸਾਨਾਂ ਦੀ ਮੰਗਾਂ ਮੰਨੇਗੀ ਨਾ ਮੰਨੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, DainikSavera TV.